ਬਟਾਲਾ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਅੱਜ ਬਟਾਲਾ ਸ਼ਹਿਰ ਦੇ ਵਿੱਚ 플ੈਗ ਮਾਰਚ ਕੀਤਾ ਗਿਆ। ਤੁਹਾਨੂੰ ਦੱਸ ਦੇ ਕਿ ਚੋਣ ਕਮਿਸ਼ਨਰ ਵੱਲੋਂ ਦੇਸ਼ ਭਰ ਚ ਚੋਣ ਜ਼ਾਬਤਾ ਲਗਾਉਣ ਤੋਂ ਬਾਅਦ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਵੱਲੋਂ ਵੀ ਚੋਣਾਂ ਨੂੰ ਲੈ ਕੇ ਪੰਜਾਬ ਚ ਸੱਤਾਕਰਤਾ ਦਿਖਾਈ ਦੇ ਰਹੀ ਹੈ ਤੇ ਇਸ ਦੇ ਚੱਲਦੇ ਹੀ ਬਟਾਲਾ ਸ਼ਹਿਰ ਦੇ ਵਿੱਚ ਪੰਜਾਬ ਪੁਲਿਸ ਵੱਲੋਂ ਕਾਨੂੰਨ ਵਿਵਸਥਾ ਨੂੰ ਬਣਾਈ ਰੱਖਣ ਦੇ ਮੰਤਵ ਦੇ ਨਾਲ 플ੈਗ ਮਾਰਚ ਜਿਹੜਾ ਹੈ ਉਹ ਕੱਢਿਆ ਗਿਆ ਹੈ। ਜੀ ਹਾਂ ਜੋ ਕਿ ਪੂਰੇ ਸ਼ਹਿਰ ਵਿੱਚ ਦੀ ਹੁੰਦੇ ਹੋਏ ਖਤਮ ਹੋਇਆ ਤੇ ਉੱਥੇ ਹੀ ਇਸ 플ੈਗ 마ર્ચ ਦੀ ਅਗਵਾਈ ਕਰਦੇ ਐਸ.ਡੀ.ਐਮ ਬਟਾਲਾ ਸ਼ਾਇਰੀ ਪੰਡਾਰੀ ਅਤੇ ਡੀ.ਐਸ.ਪੀ ਸਿਟੀ ਬਟਾਲਾ ਪੁਲਿਸ ਨੇ ਦੱਸਿਆ ਕਿ ਉਹਨਾਂ ਵੱਲੋਂ ਹਟਾਂਗ ਨਾਲ ਸੁਰੱਖਿਆ ਦੇ ਕੜੇ ਪ੍ਰਬੰਧ ਇੱਥੇ ਕੀਤੇ ਗਏ ਨੇ ਇਸ ਤੋਂ ਇਲਾਵਾ ਉਹਨਾਂ ਕੀ ਕਿਹਾ ਤੁਸੀਂ ਆਪ ਹੀ ਸੁਣੋ ਜੀ ਆਪਣਾ ਜਿਹੜਾ 플ੈਗ 마ર્ચ ਅੱਜ ਦਾ ਹੈਗਾ ਜਿਵੇਂ ਜੇ ਤੁਹਾਨੂੰ ਪਤਾ ਹੈ ਕਿ ਸਾਡੀ ਜੋ ਚੋਣ ਜਾਬਾ ਦਾ ਜੜੀ ਹੈ ਲੱਗ ਚੁੱਕੀ ਹੈ 3 ਵਜੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈਗਾ तो ये फ्लैग मार्च कॉन्फिडेंस बिल्डिंग मेजर है असि एश्योर करना चाहते हैं कि साड़ी कंस्टिट्युएंसी से बिल्कुल फेयर इलेक्शन हो गए इक्वल प्लेटफॉर्म टू ऑल द पार्टीज विल बी गिवन एथिकल वोटिंग आप इंश्योर करा असि इंश्योर करा कि एक एक एलिजिबल वोटर आके वोट करे विदाउट एनी इंटिमिडेशन विदाउट एनी मॉनिटरी पार किसी भी इंफ्लुएंस च ना आए मैडम तुम बेटर दस पाएंगे कि साड़ी कितनी फोर्स इस वे अवेलेबल हैगी है ਉਹ ਵੱਟੋ ਐਸਪੀ ਨਾਲ ਹਮ ਐਸੋ ਸੀ ਬਟਾਲੀ ਲਈ ਆ ਜਰਨਲਿਸਟ ਕੋ ਨਾਲ ਸਾਡੇ ਸਭਰੀ ਦੀ ਫੋਰਸ ਆ ਉਹ ਉਹਦੇ ਨਾਲ ਅਸੀਂ ਫਲੈਗ ਮਾਰਚ ਕਰਦੇ ਆ ਤੇ ਲੋਕਾਂ ਵਿੱਚ ਸ਼ਾਂਤੀ ਦੀ ਭਾਵਨਾ ਵੋਟ ਪਾਉਣ ਦੀ ਭਾਵਨਾ ਬਣੀ ਰਹੇ ਮਰ ਲੋਕਾਂ ਦੀ ਸ਼ਾਦੀ ਦੀ ਭਾਵਨਾ ਬਣੀ ਰਹੇ ਕਿ ਦਰ पे ਖਤਮ ਹੋਵੇ ਇਸ ਕਰਕੇ ਫਲੈਗ ਮਾਰਚ ਕਰਦੇ ਆ ਗੁਰਦਾਸਪੁਰ ਤੋਂ ਲਕੀ ਰਾਜਪੂਤ ਦੀ ਰਿਪੋਰਟ